ਅਲਾਕੇ ਦੇ ਵਿੱਚ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਬਲੰਦ ਹਨ ਕਿ ਦਿਨ ਦਿਹਾੜੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਜ਼ੋਰਿਆ ਛੱਤਰ ਚੋਰਾਂ ਅੱਜ ਦੁਕਾਨਦਾਰ ਦੇ ਹੱਥ ਚੜਹੀ ਗਿਆ ਜਿਨ੍ਹਾਂ ਦੀ ਦੁਕਾਨਦਾਰ ਤੇ ਰਾਗ ਗਿਰਾ ਵੱਲੋਂ ਜੰਮ ਕੇ ਰੇਲ ਬਣਾਈ ਜਿਸ ਤੋਂ ਬਾਅਦ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਇਸੇ ਸਬੰਧੀ ਜਾਨਕਾਰੀ ਦੰਦੇ ਹੋਏ ਸੰਜੀਵ ਹੀ ਰਤੇ ਦੁਕਾਨਦਾਰ ਨੇ ਦੱਸਿਆ ਕਿ ਰੁੜਕਾ ਰੋਡ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਜਿਸ ਦੇ ਮਾਲਿਕ ਰੋਟੀ ਖਾਲੇ ਦੁਕਾਨ ਦਾ ਅਲਮੋਲੀਅਮ ਦੇ ਡੋਰ ਨੂੰ ਤਾਲਾ ਲਗਾ ਕੇ ਘਰ ਗਏ ਹੋ ਸੰਤਾ ਤਿੰਨ ਨੌਜਵਾਨ ਆਏ ਜਿਨ੍ਹਾਂ ਨੇ ਡੋਰ ਦਾ ਤਾਲਾ ਤੋੜ ਕੇ ਦੁਕਾਨ ਅੰਦਰ ਦਾਖਲ ਹੋਏ ਅਤੇ ਗੱਲੇ ਦੇ ਵਿੱਚੋਂ 8 ਤੋਂ 10 ਹਜ਼ਾਰ ਰੁਪਏ ਦੇ ਨਕਦੀ ਚੋਰੀ ਕਰ ਲਏ ਜਿਸ ਦਾ ਪਤਾ ਸਾਹਮਣੇ ਬੈਠੇ ਦੁਕਾਨਦਾਰ ਨੂੰ ਲੱਗਾ ਤਾਂ ਦੁਕਾਨਦਾਰ ਨੇ ਦੋ ਨੌਜਵਾਨਾਂ ਨੂੰ ਫੜ ਲਿਆ ਜਦਕਿ ਇਨਾਦਾ ਤੀਸਰਾ ਸਾਥੀ ਪੈਸੇ ਲੈ ਕੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਉਹਨਾਂ ਨੇ ਦੱਸਿਆ ਕਿ ਫੜੇਗੇ ਦੋਵਾਂ ਨੌਜਵਾਨਾਂ ਨੂੰ ਗੁਰਾਇਆ ਪੁਲਿਸ ਦੇ ਹਵਾਲੇ ਕਰ ਦਿੱਤੇ ਦੁਕਾਨਦਾਰ ਨੇ ਮੰਗ ਕੀਤੀ ਹੈ ਕਿ ਅਤੇ ਕਿਹਾ ਹੈ ਕਿ ਇਲਾਕੇ ਦੇ ਵਿੱਚ ਵਾਪ ਰਹੀਆਂ ਵਰਦਾਤਾਂ ਨੂੰ ਨੱਥ ਪਾਈ ਜਾਵੇ ਪੁਲਿਸ ਗਸ਼ਟ ਵਧਾਵੇ ਦੁਕਾਨਦਾਰ ਆਪਣੇ ਦੁਕਾਨਦਾਰਾਂ ਅੰਦਰ ਸੁਰੱਖਿਅਤ ਨਹੀਂ ਹੈ ਨਾਮ ਕੀ ਤੇਰਾ ਨਾਮ ਕੀ ਕਰਨ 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 ਕਿੱਥੋਂ ਆਇਆ ਤੂੰ ਮਕਸ਼ੇਤਰੋਂ ਆਇਆ ਮੋਗੇ ਜਾਣਾ ਮੋਗੇ ਜਾਣਾ ਸੀ ਆ ਬੰਦਰ ਰੁਲ ਗਿਆ ਸੀ ਸਾਡਾ ਯਾਰ ਬੰਦਰ ਰੁਲ ਗਿਆ ਸੀ ਆ ਕਿੱਥੇ ਰੁਲ ਗਿਆ ਇੱਥੇ ਹੀ ਰੁਲ ਗਿਆ ਛੇ ਬਾਜ਼ਾਰ 'ਚ ਯਾਰ ਮੈਂ ਇਹਦੇ ਪੀਰੇ ਪਿੱਛੇ ਆਇਆ ਮੈਂ ਸਾਰੇ ਇੱਥੇ ਬਾਜ਼ਾਰ 'ਚ ਘੁੰਮਦੇ ਤੂੰ ਮੋਗੇ ਕਿੱਥੋਂ ਆਇਆ अच्छा अच्छा सुन आप अंदर गए दे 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 सच्ची कह रही मां की नेम कह रहा जी भाई यार एक मिनट एक मिनट ਤੁਸੀਂ ਦੇਖੋ ਇੱਥੇ ਸਪੈਸ਼ਲ ਤਾਂ ਕੋਈ ਆਏ ਨਹੀਂ ਇੱਥੇ ਕੀ ਕਰਨ ਆਏ ਆ ਤੁਸੀਂ ਉੱਥੇ ਇੱਥੇ ਜਿਹੜਾ ਹੈਗਾ ਮੈਂ ਨਾ ਜੋ ਮੈਡੀ ਮੇਰੀ ਬਾਹ ਕੱਟੀ ਮਿੰ 15 ਦਿਨ ਹੋਏ ਯਾਰ اچھا ਤੇ ਬੰਦੇ ਬਾਹ ਕੱਟ ਗਈ ਤੇ ਫਿਰ ਹੁਣ ਆਪਾਂ ਚੋਰੀਆਂ ਕਰਨੀਆਂ ਜਿਹੜੀਆਂ ਹੈਗੀ ਆਪਾਂ ਕੀ ਕਰਨਾ ਇੱਥੇ ਦੱਸੋ ਮੈਂ ਹੋਂ ਤੋਂ ਬੜੇ ਨਹੀਂ ਭਾਈ ਅੰਦਰ ਯਾਰ ਮੋਂ ਤੋਂ ਭਾਈ ਮੈਂ ਤਾਂ ਇਸ ਬੰਦੇ ਦੇ ਘੇਟ ਮੈਂ ਤਾਂ ਭਾਈ ਆਇਆ ਹਾਂ ਭਾਈ ਮੈਂ ਕਹੀਂ ਵੀ ਅੰਦਰ ਬੜਾ ਹਾਂ ਜਾਂ ਕੋਈ ਕੁਝ ਵੀ ਕਰ ਸਕਦਾ ਭਾਈ ਕੈਮਰੇ ਕਿੰਨੇ ਹੁਣ ਇੱਕ ਮਿੰਟ ਰੁਕੋ ਕਿੰਨੇ ਕੀਤਾ ਕੀ ਕੀ ਕੀਤਾ ਚੋਰੀ ਜਾਂਦੇ ਯਾਰ ਚ ਕੀ ਕਰਦੇ ਆ ਤੁਸੀਂ ਪੈਸੇ ਕਿੱਥੇ ਆ ਪੈਸੇ ਕਿੱਥੇ ਆ ਦੱਸ ਇਹ ਆਪੇ ਕੱਢਦਾ ਜੀ ਇੱਕ ਮਿੰਟ ਰੁਕਾਉਂਦਾ ਤਾਂ ਪੈਸੇ ਦੱਸ ਕਿੱਥੇ ਯਾਰ ਬਾਈ ਮੈਂ ਮੈਂ ਬੰਦਾ ਹੋਰ ਸੀ ਭੱਜ ਗਿਆ ਇਹਨਾਂ ਦਾ ਉਹ ਕੌਣ ਆ ਤੀਜਾ ਬੰਦਾ ਕੌਣ ਆ ਤੀਜਾ ਕੌਣ ਆ ਮਾਰੇ ਗੱਲ ਪਾਈ ਨਹੀਂ ਤਾਂ ਬਾਈ ਯਾਰ ਤੇਰੇ ਗੇਲ ਦੇ ਪੈਸੇ ਉਹ ਮੈਂ ਲੰਮੋਤ ਫਰੇਜ਼ ਸਾਹਿਬ ਅੱਜ ਬੜਾ ਰੌੜਾ ਰੋੜ ਤੇ ਜੀ ਸਾਡੇ ਦੁਕਾਨ ਦੇ ਸਾਡੀ ਵੀ ਨਹੀਂ ਦੁਕਾਨ ਆ ਜੇ ਢਿੱਲੋ ਸੀਮਾ ਸਟੋਰ ਉਹਦੇ ਸਾਹਮਣੇ ਬਿਲਕੁਲ ਸੈਂਬੀ ਇਲੈਕਟ੍ਰੋਨਿਕ ਵਾਲਿਆਂ ਦੇ ਦੁਕਾਨ ਦੇ ਇਹ ਰੋਟੀ ਖਾਣ ਗਏ ਹੋਏ ਸੀ ਅਸੀਂ ਸਾਹਮਣੇ ਬੈਠੇ ਸੀ ਆਪਣੀ ਦੁਕਾਨ ਤੇ ਇਹ ਅਸੀਂ ਜਦੋਂ ਸਾਡੇ ਮੁੰਡੇ ਦੀ ਨਿਗਾਹ ਪਈ ਬਾਹਰ ਵੀ ਮੁੰਡਾ ਅੰਦਰ ਤੋੜ ਕੇ ਵੜ ਗਿਆ ਹਨਾ ਦੁਕਾਨ ਦੇ ਅੰਦਰ ਵੜ ਗਿਆ ਲੋਕ ਤੋੜ ਕੇ ਮੁੰਡਾ ਇਹ 1:00 ਵਜੇ 1:00 ਵਜੇ ਦੀ ਗੱਲ ਹੈ ਜੀ ਤੇ ਅਸੀਂ ਫੜਫੜ ਭੱਜ ਕੇ ਦੇਖਣ ਆਏ ਤਾਂ ਦੋ ਮੁੰਡੇ ਬਾਹਰ ਘੇੜੇ ਕੱਢਦੇ ਸੀਗੇ ਤੇ ਇੱਕ ਮੁੰਡਾ ਅੰਦਰ ਵੜ ਗਿਆ ਸੀ ਜਿਹੜਾ ਉਹ ਜਦੋਂ ਅਸੀਂ ਉਹਨੂੰ ਆ ਕੇ ਪੁੱਛਿਆ ਅਸੀਂ ਕਿ ਤੂੰ ਕਾਕਾ ਕੀ ਕਰਦਾ ਅੰਦਰ ਉਹ ਕਹਿੰਦਾ ਜੀ ਮੈਂ ਨਵਾਂ ਲੱਗਾ ਅੰਦਰ ਵੀ ਲੱਗਾ ਸਾਨੂੰ ਵੀ ਇਦਾਂ ਜੱਜ ਲੱਗਾ ਸਿਹਤ ਤੋਂ ਉਹ ਸਿਹਤਮੰਦ ਸੀ ਮੁੰਡਾ ਵਧੀਆ ਪਰਸਨੈਲਿਟੀ ਸੀ ਕੱਪੜੇ-ਕੁੱਪੜੇ ਵਧੀਆ ਪਾਏ ਸੀ ਉਹਦੇ ਸਾਨੂੰ ਇਦਾਂ ਲੱਗਾ ਵੀ ਹੋ ਸਕਦਾ ਵੀ ਸ਼ਾਇਦ ਮੁੰਡੇ ਦੁਕਾਨ ਤੇ ਨਵੇਂ ਸ਼ਾਇਦ ਰੱਖੇ ਹੋ ਜਾਂ ਤੇ ਅਸੀਂ ਉਹਦੇ ਨਾਲ ਗੱਲਾਂ ਕਰਨ ਆਪੇ ਕਹਿੰਦਾ ਮੇਰੇ ਨਾਲ ਦਾ ਮੁੰਡਾ ਇਧਰ ਨਾਲ ਦੀ ਦੁਕਾਨ ਤੇ ਗਿਆ ਆ ਜਿਹੜਾ ਲੱਗਾ ਆ ਕਹਿੰਦਾ ਮੈਂ ਉਹਨੂੰ ਲੈ ਕੇ ਆਉਣਾ ਉਹਨੂੰ ਲੈਣ ਚਲੇ ਗਿਆ ਅਸੀਂ ਜਿਹੜੇ ਬਾਹਰ ਫਿਰਦੇ ਸੀ ਅਸੀਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ ਜਦੋਂ ਉਹਨਾਂ ਨੂੰ ਫੜਿਆ ਤਾਂ ਉਹ ਮੁੰਡਾ ਜੱਤਗਰ ਭੱਜ ਗਿਆ ਬਾਅਦ ਚ ਅਸੀਂ ਜਦ ਥੋੜੀ ਦੇਰ ਬਾਅਦ ਸਾਡੀ ਲੋਕ ਤੇ ਨਿਗਾ ਪਈ ਵੀ ਲੋਕ ਟੁੱਟਾ ਆ ਫੇਰ ਅਸੀਂ ਭੱਜੇ ਫਟਾਫਟ ਬਜ਼ਾਰ ਵਾਲ ਨੂੰ ਇਹਨਾਂ ਨੂੰ ਮੁੰਡੇ ਨੂੰ ਦਬੋਚੀਏ ਫੜ ਫਿਰ ਅਸੀਂ ਜਿਹੜੇ ਬਾਹਰ ਗੇੜੇ ਕੱਢਦੇ ਸੀ ਮੁੰਡੇ ਜਿਹੜੇ ਬਾਹਰ ਨਿਗਰ ਰੱਖੀ ਹੋਈ ਸੀ ਮੁੰਡਿਆਂ ਨੇ ਦੋ ਜਾਨੇ ਸੀਗੇ ਬਾਹਰ ਅਸੀਂ ਉਹਨਾਂ ਨੂੰ ਫੜ ਕੇ ਸੀ ਬਿਠਾ ਲਿਆ ਤੇ ਜੱਤਕਰ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਤੇ ਬਾਜ਼ਾਰ ਵਾਲਿਆਂ ਨੇ ਮੁੜ ਕੇ ਪੁਲਿਸ ਸੱਦ ਕੇ ਉਹਨਾਂ ਨੂੰ ਖੜਾਤਾ ਜੇ ਸਾਰਿਆਂ ਨੂੰ ਅੱਜ ਇੱਕ ਰੁੜਕਾ ਰੋਡ ਤੇ ਨਿਊ ਸੈਂਬੀ ਇਲੈਕਟ੍ਰੋਨਿਕਸ ਦੀ ਜਿਹੜੀ ਸ਼ਾਪ ਹੈਗੀ ਆ ਟੀਲੀਵੀਜ਼ਨਾਂ ਦੀ ਅੱਜ ਤਕਰੀਬਨ 1:00 ਵਜੇ ਜਿਹੜਾ ਹੈਗਾ ਇਸ ਦੁਕਾਨ ਤੇ ਜਿਹੜੀ ਆ ਉਹ ਚੋਰੀ ਹੋਈ ਆ ਜਿਹੜੇ ਚੋਰ ਆ ਉਹ ਤਿੰਨ ਜਣੇ ਜਿਹੜੇ ਚੋਰ ਆ ਉਹ ਇੱਥੇ ਬੜੇ ਆਪਣੇ ਸਿੰਪਲ ਪੁਨੇ ਦੇ ਵਿੱਚ ਆ ਕੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਮੇਨ ਐਂਟਰੀ ਆ ਜਿਹੜੀ ਇਸ ਸ਼ਾਪ ਦੀ ਦਰਵਾਜਾ ਹੈਗਾ ਸ਼ੀਸ਼ੇ ਵਾਲਾ ਉਹਦੇ ਲੋਕ ਤੋੜੇ ਆ ਔਰ ਲੋਕ ਲੋਕ ਤੋੜਨ ਤੋਂ ਬਾਅਦ ਅੰਦਰ ਆ ਕੇ ਕਾਊਂਟਰ ਦੇ ਵਿੱਚ ਜਿਹੜਾ ਹੈਗਾ ਕੈਸ਼ ਪਿਆ ਸੀ ਤਕਰੀਬਨ 8-10000 ਲਗਭਗ ਜਿਹੜਾ ਸੀਗਾ ਕਹਿੰਦੇ ਆ ਤੇ ਭੈਣ ਜੀ ਹੁਣੀ ਗਏ ਸੀ ਰੋਟੀ ਖਾਣ ਤਕਰੀਬਨ 1 ਵਜੇ ਦਾ ਟਾਈਮ ਸੀਗਾ ਉਸ ਤੋਂ ਬਾਅਦ ਜਦੋਂ ਆਏ ਆ ਤੇ ਆਲੇ ਦੁਆਲੇ ਵਾਲਿਆਂ ਨੇ ਵੀ ਦੇਖਿਆ ਤੇ ਉਹ ਉਹਨੇ ਆਪਣੇ ਆਪ ਨੂੰ ਇਦਾਂ ਇੱਕ ਬੰਦਾ ਜਿਹੜਾ ਤੀਜਾ ਸੀਗਾ ਉਹਨੇ ਜੱਜ ਇਦਾਂ ਕੀਤਾ ਜਿੱਦਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰਦਾ ਉਹ ਭੁਲੇਖੇ ਦੇ ਵਿੱਚ ਰਹਿ ਗਿਆ ਤੇ ਜਦੋਂ ਬਾਅਦ ਵਿੱਚ ਮੌਕੇ ਤੇ ਇੱਥੇ ਆਏ ਆ ਔਰ ਦੋ ਬੰਦੇ ਜਿਹੜੇ ਆ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ ਮੌਕੇ ਤੇ ਆ ਉਹ ਉਹ ਇੱਥੇ ਜਿਹੜੇ ਆ ਫੜ ਹੋਏ ਆ ਜਿਨ੍ਹਾਂ ਵਿੱਚੋਂ ਦੋ ਹੀ ਲੜਕੇ ਜਿਹੜੇ ਆ ਉਹ ਇੱਕ ਬਾਹਰ ਲਈ ਜਿਹੜੇ ਮੁੰਡਾ ਇੱਕ ਬਾਹਰ ਲਾਇਆਗਾ ਉਹ ਮੋਗੇਵਾਲ ਦੀ ਸਾਈਡ ਦੇ ਦੱਸਦੇ ਆ ਤੇ ਉਹ ਜਿਹੜੇ ਆ ਕੇ ਆ ਉਹਨਾਂ ਨੇ ਜਦੋਂ ਇੱਥੋਂ ਪੁੱਛ ਪੜਤਾਲ ਕੀਤੀ ਉਹ ਕਹਿੰਦੇ ਇੱਕ ਜਿਹੜਾ ਸਾਡਾ ਸਾਥੀ ਸੀ ਉਹ ਪੈਸੇ ਲੈ ਕੇ ਔਰ ਮੋਟਰਸਾਈਕਲ ਤੇ ਜਿੱਤੇ ਅਸੀਂ ਆਏ ਸੀਗੇ ਤੇ ਜਿੱਤੇ ਅਸੀਂ ਆਏ ਸੀਗੇ ਤੇ ਉਹ ਲੈ ਕੇ ਜਿਹੜੇ ਆ ਉਹ ਭੱਜ ਗਿਆ ਤੇ ਦੋ ਬੰਦੇ ਜਿਹੜੇ ਆ ਉਹ ਅ ਪੁਲਿਸ ਨੂੰ ਦੱਸ ਦਿੱਤਾ ਹੈਗਾ ਮੌਕੇ ਤੇ ਬਜ਼ਾਰ ਵਾਲਿਆਂ ਨੇ ਵੀ ਔਰ ਮੈਂ ਵੀ ਜਿਹੜਾ ਹੈਗਾ ਅ ਇਨਫੋਰਮੇਸ਼ਨ ਦਿੱਤੀ ਸੀ ਤੇ ਉੱਥੋਂ ਸਾਡੇ ਜਿਹੜੇ ਆ ਸਬ ਇੰਸਪੈਕਟਰ ਅ ਸ੍ਰੀ ਸਰਦਾਰ ਜਗਿੰਦਰ ਜੀ ਸੀਗੇ ਔਰ ਨਾਲ 112 ਦੀ ਗੱਡੀ ਜਿਹੜੀ ਆ ਉਹ ਵੀ ਆਈ ਸੀਗੀ ਤੇ ਉਹ ਆ ਕੇ ਜਿਹੜੇ ਆ ਮੌਕੇ ਤੇ ਉਹ ਪੁਛ ਪਰਤਾਲ ਕਰਕੇ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਦੋਨੇ ਲੈ ਗਏ ਆ ਔਰ ਇਹਦੀ ਜਿਹੜੀ ਹੁਣ ਪੁਛ ਪਰਤਾਲ ਕਰਕੇ ਜਿਹੜਾ ਹੈਗਾ ਉਹਦੀ ਵੈਰੀਫਾਈ ਕਰਕੇ ਜੋ ਉਹਨਾਂ ਤੇ ਬੰਦੀ ਕਾਰਵਾਈ ਉਹ ਵੀ ਕਰਨਗੇ ਔਰ ਮੈਂ ਗੁਰਾਇਆਂ ਪੁਲਿਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਨਾ ਕੋਈ ਇਦਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਬਾਪਰ ਦੀਆਂ ਉਸ ਦੇ ਲਈ ਨੱਥ ਪਾਈ ਜਾਵੇ ਵੈਸੇ ਸਾਡੇ ਸਤਿਕਾਰਯੋਗ ਐਸ ਐਚ ਓ ਸਰਦਾਰ ਸਿਕੰਦਰ ਜੀ ਜਿਹੜੇ ਹੈਗੇ ਆ ਬਹੁਤ ਮੁਸਤਦੀ ਦੇ ਨਾਲ ਉਹਨਾਂ ਦੀ ਗੁਰਾਇਆਂ ਸ਼ਹਿਰ ਤੇ ਜਿਹੜੀ ਆ ਉਹ ਉਹ ਪੂਰਾ ਉਹਨਾਂ ਦਾ ਧਿਆਨ ਆ ਬਹੁਤ ਚੋਰੀਆਂ ਨੂੰ ਜਿਹੜਾ ਹੈਗਾ ਥੱਲ ਵੀ ਪਈ ਆ ਔਰ ਨਸ਼ੇ ਨੂੰ ਬਹੁਤ ਥੱਲ ਪਈ ਆ ਔਰ ਅੱਸੀ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰਸ਼ੰਸਾ ਕਰਦੇ ਪਰ ਮੈਂ ਫੇਰ ਬੇਨਤੀ ਕਰਦਾ ਐਸ ਐਚਓ ਸਾਹਿਬ ਨੂੰ ਕਿ ਤੁਸੀਂ ਇੱਥੇ ਜਿਹੜੀ ਰੁਟਕਾ ਰੋਡ ਤੇ ਔਰ ਬੜਾਪਿੰਡ ਰੋਡ ਤੇ ਗਸ਼ਤ ਵਧਾ ਕੇ ਤੁਸੀਂ ਇਹ ਜਿਹੜਾ ਹੈਗਾ ਸਾਡਾ ਜਿਹੜਾ ਏਰੀਆ ਹੈਗਾ ਇਹਨੂੰ ਸੇਫ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਤੁਸੀਂ ਸਾਥ ਦੇ ਸਾਥ ਉਹ ਬਜ਼ਾਰ ਵਾਲਿਆਂ ਦਾ ਸਾਥ ਦੋ ਔਰ ਜਿਹੜੇ ਇਦਾਂ ਦੇ ਜਿਹੜੇ ਚੋਰ ਰਹਿ ਗਏ ਆ ਜਿਹੜੇ ਉਹ ਨੁਕਸਾਨ ਕਰਦੇ ਹੈਗੇ ਇਹਨਾਂ ਤੇ ਬੰਦ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਅਸੀਂ ਇਹੀ ਆਸੋ ਕਰਦੇ ਆ ਔਰ ਜਿਹੜੇ ਇਹਨਾਂ ਦੇ ਤੀਜਾ ਬੰਦਾ ਹੈਗਾ ਉਹਨੂੰ ਵੀ ਜਲਦ ਤੋਂ ਜਲਦੀ ਜਿਹੜਾ ਹੈਗਾ ਫੜ ਕੇ ਉਹਨੂੰ ਵੀ ਜਿਹੜਾ ਹੈਗਾ ਸਾਹਮਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਹੈਗਾ ਉਹ ਕੀਤਾ ਜਾਵੇ